ਉਹ ਈਥਨੌਲ ਵਾਲਾ ਮਾਮਲਾ ਜਿਹੜਾ ਉਹ ਬੜਾ ਉਲਝਿਆ ਜਿਹਾ ਪਿਆ, ਉਹਦੇ 'ਚ ਕਦੇ ਸਰਕਾਰ ਆਪ ਦਾ ਪ੍ਰਤੀਕਰਮ ਦੇ ਦਿੰਦੀ ਹੈ, ਕਦੇ ਦੂਜੇ ਪਾਸਿਓਂ ਪ੍ਰਤੀਕਰਮ ਆ ਜਾਂਦਾ। ਉਹ ਮਸਲਾ ਕਿੱਥੇ ਜੇ ਪਹੁੰਚਿਆ, ਕੋਈ ਹੱਲ ਵੀ ਹੋਇਆ ਜਾਂ ਕੋਈ ਕੋਈ ਸਪਸ਼ਟਤਾ ਵੀ ਹੋਈ ਜਾਂ ਅਜੇ ਵੀ ਉਲਝਣ ਹੀ ਹੈ ਬਸ ਉਹਦੇ ਵਿੱਚ ਵੀ?
ਵੇਖੋ, ਗੱਲ ਇਹ ਆ ਕਿ ਈਥਨੌਲ ਵਾਲੇ ਮਾਮਲੇ 'ਚ ਅੱਜ ਇਹਨਾਂ ਨੇ ਕੋਟ ਸ਼ਮੀਰ ਦੀ ਚੌਂਕੀ ਦਾ ਜਿਹੜਾ ਉਹ ਇੰਚਾਰਜ ਮੁਅੱਤਲ ਕਰ ਦਿੱਤਾ, ਉਹਦੀ ਖਬਰ ਲੱਗੀ ਪੜ੍ਹੀ ਮੈਂ।
ਹੂੰ।
ਕਮਾਲ ਦੀ ਗੱਲ ਆ ਯਾਰ, ਕਿੱਥੇ ਹਲ ਉਕੜ, ਕਿੱਥੇ ਹਲ ਉਕੜੂ ਤੇ ਕਿੱਥੇ ਬੁੱਢੀ ਦਾ ਮਰਨਾ।
ਇਹ ਬੜਾ ਹੂੰ।
ਕਮਾਲ ਹੋ ਗਈ ਆ। ਮਤਲਬ ਹੁਣ ਦੇਖੋ, ਇਹ ਮੈਂ ਤੁਹਾਨੂੰ ਡੇ ਵਨ ਤੋਂ ਕਹਿ ਰਿਹਾ ਸੀਗਾ ਨਾ ਕਿ ਇਹਨਾਂ ਦਾ ਪੰਗਾ ਪੈ ਗਿਆ ਸੰਧੂਆਂ ਨਾਲ, ਪੰਗਾ ਪਿਆ ਗਲਤ ਤਰੀਕੇ ਨਾਲ।
ਜੀ। ਹੂੰ।
ਹੁਣ ਇਹਨਾਂ ਦੇ ਸ਼ਾਇਦ ਕਮਿਸ਼ਨਰ ਨੇ ਕੱਲ ਚਿੱਠੀ ਵੀ ਕੱਢਤੀ ਆ ਐਕਸਾਈਜ਼ ਵਾਲਿਆਂ ਨਾਲ ਕਿ ਬਾਈ ਉਹ ਜੇ ਕੋਈ ਚੋਰੀ ਕਰਦਾ ਫੜਿਆ ਗਿਆ ਡਰਾਈਵਰ ਤਾਂ ਮਤਲਬ ਮਾਲਕ ਤੇ ਵੀ ਮੁਕੱਦਮਾ ਹੋਊਗਾ।
ਜੀ। ਹੂੰ।
ਅਰੇ ਸਾਹਿਬ, ਜੇ ਇਦਾਂ ਤੇ ਜੇ ਏਐਸਆਈ ਕੋਈ ਫੜਿਆ ਜਾਂਦਾ ਫਿਰ ਡੀਐਸਪੀ ਤੇ ਵੀ ਪਰਚਾ ਕਰੋ, ਜੇ ਕੋਈ ਡੀਐਸਪੀ ਫੜਿਆ ਜਾਂਦਾ ਤਾਂ ਐਸਐਸਪੀ ਤੇ ਵੀ ਕਰੋ, ਜੇ ਐਸਐਸਪੀ ਫੜਿਆ ਜਾਂਦਾ ਤੇ ਡੀਆਈਜੀ ਤੇ ਕਰੋ, ਡੀਆਈਜੀ ਫੜਿਆ ਜਾਂਦਾ ਤੇ ਡੀਜੀਪੀ ਤੇ ਕਰੋ, ਜੇ ਡੀਜੀਪੀ ਫੜਿਆ ਗਿਆ ਤਾਂ ਮੁੱਖ ਮੰਤਰੀ ਤੇ ਕਰੋ।
ਉੱਪਰ ਵਾਲੇ 'ਤੇ ਵੀ ਕਰੋ। ਹੂੰ। ਹੂੰ। ਕਰੋ ਫਿਰ ਫਿਰ ਤਾਂ ਇਹੀ ਬਣਦਾ ਸਟੈਪ ਤੇ ਇਹੀ ਬਣਦੇ ਨੇ।
ਕਮਾਲ ਦੀ ਗੱਲ ਆ ਯਾਰ।
ਹੂੰ।
ਦੇਖੋ, ਟਰਾਂਸਪੋਰਟਰ ਤੇ ਆਪਦੇ ਘਰੇ ਉਹਨੇ ਤਨਖਾਹ ਤੇ ਬੰਦਾ ਰੱਖਿਆ, ਰਾਹ ਦੇ ਵਿੱਚ ਉਹ ਹੁਣ ਕੀ ਕਰ ਰਿਹਾ ਉਹਦੀ ਕੱਲ ਨੂੰ ਤਾਂ ਤੁਸੀਂ ਕਹੋਗੇ ਕਿ ਐਕਸੀਡੈਂਟ ਡਰਾਈਵਰ ਤੋਂ ਹੋ ਗਿਆ, ਪਰਚਾ ਦੇ ਦਿਓ ਜੀ ਮਾਲਕ ਤੇ।
ਹੂੰ।
ਕਮਾਲ ਦੀਆਂ ਗੱਲਾਂ ਨੇ, ਮੈਨੂੰ ਤੇ ਸਮਝ ਨਹੀਂ ਲੱਗਦੀ ਸਾਹਿਬ।
ਇਹ ਨਵੀਆਂ ਹੀ ਗੱਲਾਂ ਸਾਹਮਣੇ ਆਉਂਦੀਆਂ। ਜੀ।
ਅੱਛਾ, ਹੁਣ ਪੰਗਾ ਤੇ ਉੱਥੇ ਸਾਰਾ ਐਕਸਾਈਜ਼ ਡਿਪਾਰਟਮੈਂਟ ਨੇ ਖੜਾ ਕੀਤਾ ਨਾ, ਤੇ ਬਈ ਬਲੀ ਕਿਹਦੀ ਲੈ ਰਹੇ ਹੋ ਤੁਸੀਂ?
ਹੂੰ।
ਥਾਣੇਦਾਰ ਦੀ। ਇਹ ਕਮਾਲ ਦੀ ਗੱਲ ਹੈ ਨਾ। ਹੋ ਸਕਦਾ ਚਲੋ ਵੀ ਥਾਣੇਦਾਰ ਦਾ ਕੋਈ ਨੁਕਸ ਹੋਵੇ, ਪਰ ਗੱਲ ਇਹ ਹੈ ਕਿ ਸਾਰੀ ਅਗਵਾਈ ਤੇ ਐਕਸਾਈਜ਼ ਵਾਲੇ ਕਰ ਰਹੇ ਸੀ, ਫਿਰ ਉਹਨਾਂ ਨੂੰ ਕਿਉਂ ਛੱਡਿਆ ਜਾ ਰਿਹਾ?
ਹੂੰ। ਜੀ। ਦੱਸਿਆ ਤੇ ਚੀਮਾ ਸਾਹਿਬ ਨੇ ਵੀ ਸੀ ਆ ਕੇ ਫਿਰ।
ਦੂਜੀ ਗੱਲ ਹੈ, ਹਾਂਜੀ, ਉਹਨਾਂ ਨੇ ਤਾਂ ਅੱਸੀ ਹਜ਼ਾਰ ਤੋਂ ਬਾਅਦ ਦੇ ਵਿੱਚ ਤੇ ਹੁਣ ਤੁਸੀਂ ਆਫ the record ਤਾਂ ਮਤਲਬ ਕਿ ਆ ਗਏ ਕੁਝ ਸੌ ਲੀਟਰਾਂ ਤੇ ਕਿ ਚੋਰੀ ਕਰ ਰਹੇ ਸੀ ਡਰਾਈਵਰ, ਅੱਸੀ ਹਜ਼ਾਰ ਵਾਲਾ ਅੰਕੜਾ ਤੇ ਉਹਦੇ ਤੇ ਤਾਂ ਤੁਸੀਂ ਖੜ ਹੀ ਨਹੀਂ ਸਕੇ, ਠੀਕ ਹੈ ਨਾ ਜੀ।
ਹੂੰ। ਹੂੰ। ਗੱਲ ਬਦਲ ਕੇ ਉੱਥੋਂ ਕਿੱਥੇ ਆ ਗਏ। ਜੀ।
ਤੇ ਦੂਜੀ ਗੱਲ ਇਹ ਆ ਸਾਹਿਬ ਕਿ ਇਸ ਮਾਮਲੇ 'ਚ ਸਰਕਾਰ ਇੱਕੇ ਵਾਰੀ ਬੈਕਫੁੱਟ ਤੇ ਨਹੀਂ ਜਾ ਸਕਦੀ।
ਹੂੰ, ਹੌਲੀ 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 ਜਾਂਦੇ।
ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ, ਉਹਨੇ ਇੱਕ ਪਾਸੇ ਜੱਗ ਦੂਜੇ ਪਾਸੇ ਯਾਰ ਵੇ, ਘੜਿਆ ਲਗਾ ਦੇ ਮੈਨੂੰ ਪਾਰ ਵੇ।
ਹੂੰ। ਜੀ।
ਤਾਂ ਕਈ ਵਾਰ ਇਹੋ ਜਿਹੀ ਸਥਿਤੀ ਬਣ ਜਾਂਦੀ ਆ। ਤਾਂ ਬਹਰਹਾਲ ਇਹ ਸ਼ਾਇਦ ਹੌਲੀ ਹੌਲੀ ਯੂ ਟਰਨ ਮਾਰਨ ਦਾ ਸੋਚ ਰਿਹਾ ਕਿ ਯਕਦਮ ਮੁੜੇ ਤਾਂ ਕੋਈ ਚੀਜ਼ ਨਾ ਵੱਜ ਜਾਵੇ ਵਿੱਚ, ਠੀਕ ਹੈ ਨਾ।
ਹੂੰ। ਆਹੋ, ਬਾਕੀ ਯੂ ਟਰਨ ਵਾਂਗੂ ਕਿਤੇ ਉਹਦੇ ਵਿੱਚ ਹੀ ਨਾ ਵੱਜ ਜਾ ਕੇ।
ਹਾਂ, ਹੌਲੀ ਹੌਲੀ ਕਰ ਰਹੇ ਆ ਈਥਨੌਲ ਦੇ ਮਾਮਲੇ 'ਚ ਕਾਰਵਾਈ ਆਪਣੇ ਮਹਿਕਮੇ ਦੀ, ਚਾਹੇ ਉਹ ਪੁਲਿਸ ਹੈ ਚਾਹੇ ਉਹ ਤੁਹਾਡੇ ਐਕਸਾਈਜ਼ ਵਾਲੇ ਆ, ਜੇ ਉਹਨਾਂ ਤੇ ਕਰਨੀ ਪੈ ਰਹੀ ਹੈ ਤਾਂ ਕੁਛ ਨਾ ਕੁਛ ਤੇ ਹੈ ਹੀ ਆ।
ਜੀ। ਹੂੰ। ਜੀ ਜੀ। ਪਰ ਮਿੰਟੂ ਜੀ, ਚਲੋ ਪੁਲਿਸ ਵਾਲਿਆਂ ਦੀ ਗੱਲ ਕਰ ਰਹੇ ਹਾਂ ਆਪਾਂ, ਤੇ ਇੱਕ ਪੁਲਿਸ ਵਾਲਿਆਂ ਦੀ ਗੱਲ ਹੀ ਥੋੜ੍ਹੀ ਜਿਹੀ ਹੋਰ ਕਰ ਲਈਏ, ਪਰ ਪਹਿਲਾਂ ਸਵਾਗਤ ਕਰ ਲਈਏ ਦੋਸਤਾਂ ਦਾ। ਕਈ ਸਾਰੇ ਦੋਸਤਾਂ ਦੇ ਕਮੈਂਟ ਮਿੰਟੂ ਜੀ ਨਹੀਂ ਪੜ੍ਹੇ ਜਾਂਦੇ ਹੁੰਦੇ, ਕਈ ਵਾਰੀ ਸਮਾਂ ਆਪਣੇ ਕੋਲ ਸੀਮਤ ਹੁੰਦਾ, ਪਰ ਜੀ ਮੈਂ ਨਹੀਂ ਪੜ੍ਹਿਆ ਜੀ।
ਹੂੰ ਕੀ ਗੋਨੇ ਵਾਲਾ ਕੀ ਕਹਿ ਰਹੇ ਹੋ? ਹਾਂਜੀ ਹਾਂਜੀ, ਉਹ ਗੋਨੇ ਵਾਲਾ ਮਾਮਲਾ ਤਾਂ ਉਹੀ ਹੈ ਨਰਿੰਦਰਦੀਪ ਵਾਲਾ। ਸਰ, ਅਸੀਂ ਬਹੁਤ ਵਾਰੀ ਕਰ ਚੁੱਕੇ ਹਾਂ ਅੱਗੇ।
ਹੂੰ।
ਬਹੁਤ ਵਾਰੀ ਉਹਦੇ ਤੇ ਗੱਲ ਕੀਤੀ ਹੈ, ਮੇਰੇ ਖਿਆਲ ਦੇ ਨਾਲ ਚਾਰ ਪੰਜ ਵਾਰੀ ਤੇ ਅਸੀਂ ਆਪਣੇ ਪ੍ਰੋਗਰਾਮਾਂ 'ਚ ਗੱਲ ਕੀਤੀ ਹੈ, ਠੀਕ ਹੈ ਨਾ ਜੀ।
ਪ੍ਰੋਗਰਾਮ 'ਚ ਹੀ ਗੱਲ ਹੋ ਗਈ ਹੈ ਜੀ।
ਤਾਂ ਅਸੀਂ ਤਾਂ ਕਹਿੰਦੇ ਆ ਕਿ ਬਈ ਸਾਡਾ ਤਾਂ ਹਮੇਸ਼ਾ ਜੜ ਤੱਕ ਦਾ ਹੁੰਦਾ ਸਵਾਲ ਕਿ ਇਸ ਜੜ ਨੂੰ ਹੀ ਠੀਕ ਕਰੋ, ਠੀਕ ਹੈ ਨਾ ਜੀ।
ਹੂੰ। ਹੂੰ।
ਕਿਉਂ ਅਣਮਨੁੱਖੀ ਤਸ਼ੱਦਦ ਕਿਸੇ ਤੇ ਹੋਵੇ, ਕਿਸੇ ਤੇ ਵੀ ਨਾ ਹੋਵੇ, ਕਿਸੇ ਥਾਣੇ 'ਚ ਸਾਇੰਟੀਫਿਕ ਤਰੀਕੇ ਦੇ ਨਾਲ ਜੋ ਵੀ ਕੇਸਾਂ ਦੀ ਜਾਂਚ ਪੜਤਾਲ ਹੈ ਕਰੋ, ਠੀਕ ਹੈ ਨਾ।
ਬਿਲਕੁਲ। ਹੂੰ ਹੂੰ।
ਸਾਡਾ ਤਾਂ ਸਾਰਿਆਂ ਦੇ ਮਾਮਲੇ 'ਚ ਕਿ ਜਿੱਥੇ ਜਿੱਥੇ ਵੀ ਨਿਆਂ ਦੀ ਜ਼ਰੂਰਤ ਹੈ, ਨਿਆਂ ਹੋਣਾ ਚਾਹੀਦਾ। ਤੇ ਨਿਆਂ ਇਹ ਵੀ ਕਹਿੰਦਾ ਕਿ ਕਿਸੇ ਗਲਤ ਅਫਸਰ ਨੂੰ ਨਾ ਫਸਾ ਦਿਓ, ਜਿਹੜਾ ਜ਼ਿੰਮੇਵਾਰ ਹੈ ਉਹਨੂੰ ਹੀ ਟੰਗੋ, ਜਿਹੜਾ ਕਿਸੇ ਵੀ ਘਟਨਾ ਵਾਸਤੇ ਜ਼ਿੰਮੇਵਾਰ ਹੈ, ਠੀਕ ਹੈ ਨਾ ਜੀ।
ਹੂੰ। ਬਿਲਕੁਲ। ਜੀ। ਹੂੰ।
ਜਿਵੇਂ ਮੈਂ ਕਹਿ ਰਿਹਾ ਕਿ ਬਈ ਹੁਣ ਇਹ ਨਿਆਂ ਥੋੜ੍ਹੀ ਹੈ ਕਿ ਇੱਕ ਵਿਚਾਰਾ ਏਐਸਆਈ ਆ, ਉਹਨੂੰ ਐਕਸਾਈਜ਼ ਵਾਲਿਆਂ ਦੇ ਨਾਲ ਜਾਣਾ ਪਿਆ, ਤਾਂ ਐਕਸਾਈਜ਼ ਵਾਲੇ ਅਫਸਰਾਂ ਨੂੰ ਬਚਾਉਣ ਲਈ ਤੁਸੀਂ ਉਹਨੂੰ ਭੜਕਾ ਦਿਓ।
ਹੂੰ।
ਇਹ ਨਿਆਂ ਤਾਂ ਨਿਆਂ ਦਾ ਇਹ ਤਕਾਜ਼ਾ ਵੀ ਨਹੀਂ ਹੈ ਫਿਰ, ਠੀਕ ਹੈ ਨਾ।
ਇਹ ਨਿਆਂ ਇਹ ਨਿਆਂ ਨਹੀਂ, ਬਿਲਕੁਲ। ਇਹ ਤੇ ਬਲੀ ਲੈਣ ਵਾਲਾ ਕੰਮ ਹੁੰਦਾ ਕਿਸੇ ਦੇ ਭਾਵੇਂ ਕਿਸੇ ਦੇ।
ਮੈਂ ਕਹਿੰਦਾ ਕਿ ਨਿਆਂ ਸਭ ਨੂੰ ਬਰੋਬਰ ਹੋਣਾ ਚਾਹੀਦਾ ਹੈ ਨਾ, ਵੀ ਨਿਆਂ ਦਾ ਤਕਾਜ਼ਾ ਇਹੋ ਆ ਕਿ ਪੀੜਤ ਪਰਿਵਾਰ ਨੂੰ ਵੀ ਮਿਲੇ, ਪਰ ਨਿਆਂ ਦਾ ਤਕਾਜ਼ਾ ਇਹ ਵੀ ਹੋਣਾ ਚਾਹੀਦਾ ਕਿ ਤੁਸੀਂ ਨਜਾਇਜ਼ ਬੰਦੇ ਬੰਦੇ ਦੀ ਬਲੀ ਲੈ ਰਹੇ ਹੋ ਯਾਰ, ਤੇ ਜਿਹੜੇ ਜ਼ਿੰਮੇਵਾਰ ਉਹਨਾਂ ਨੂੰ ਤੁਸੀਂ ਖੇਡਦਿਆਂ ਛੱਡ ਦਿੱਤੇ।
ਹੂੰ ਹੂੰ। ਜੀ। ਹੂੰ। ਟਿੱਪਰ ਮਾਮਲੇ ਦੇ ਵਿੱਚ ਅੱਜ ਡੀਸੀ ਪ੍ਰੀਤੀ ਯਾਦਵ ਜਿਹਦੀ ਕਹਿੰਦੇ ਆਰਤੀ ਉਤਾਰ ਕੇ ਤੇ ਖਰੀਆਂ ਖਰੀਆਂ ਸੁਣਾਈਆਂ ਗਈਆਂ ਨੇ, ਤੇ ਐਮਐਲਏ ਜੋੜਾ ਮਾਜਰਾ ਵੀ ਕਹਿੰਦੇ ਸਹੁੰ ਖਾ ਕੇ ਗਏ ਨੇ ਇੱਥੇ।
ਹਾਂਜੀ, ਉਹ ਤਾਂ ਉਹਨਾਂ ਨੂੰ ਸਫਾਈ ਉਦੋਂ ਵੀ ਦੇਣੀ ਪਈ ਸੀਗੀ,
ਹਾਂਜੀ, ਉਦਣ ਵੀ।
ਪਰ ਉਹ ਡੀਸੀ ਪ੍ਰੀਤੀ ਯਾਦਵ ਪਟਿਆਲੇ ਤੋਂ, ਸਮਾਣਾ ਪਟਿਆਲੇ 'ਚ ਹੈ।
ਹੂੰ। ਜੀ।
ਮੇਰੇ ਖਿਆਲ ਦੇ ਨਾਲ ਛੁੱਟੀਆਂ ਤੋਂ ਪਹਿਲਾਂ ਉਹਨਾਂ ਨੇ ਇੱਕ ਕਦਮ ਚੁੱਕਿਆ ਸੀਗਾ ਕਿ ਛੁੱਟੀਆਂ ਦੇ ਟਾਈਮ 'ਚ ਟਿੱਪਰਾਂ ਦੀ ਐਂਟਰੀ ਬੰਦ ਕਰਤੀ ਸੀ।
ਹੂੰ।
ਮੈਂ ਪੋਸਟ ਵੀ ਪਾਈ ਸੀ, ਚੱਲ ਹਾਂਜੀ, ਵਿੱਚ ਉਦੋਂ ਦਿਨ ਤਾਂ ਥੋੜ੍ਹੇ ਰਹਿ ਗਏ ਸੀ ਛੁੱਟੀਆਂ 'ਚ, ਪਰ ਮੈਂ ਕਿਹਾ ਯਾਰ ਕੋਈ ਅਫਸਰ ਨੇ ਜੁਰਤ ਤਾਂ ਦਿਖਾਈ ਆ ਨਾ, ਵੀ ਇੱਕ ਸ਼ਰਮ ਹੀ ਦੇਣੀ ਹੁੰਦੀ ਹੈ ਕਿ ਬਈ ਉੱਦਾਂ ਅਸੀਂ ਰੋਕ ਤਾਂ ਸਕਦੇ ਨਹੀਂ, ਇਹਨਾਂ ਨੂੰ ਬੰਦ ਤਾਂ ਕਰ ਨਹੀਂ ਸਕਦੇ, ਐਟਲੀਸਟ ਬੱਚੇ ਬਚਾ ਦਈਏ।
ਛੁੱਟੀ ਵਾਲੇ ਟਾਈਮ ਤੇ, ਹਾਂਜੀ। ਹੂੰ। ਜ਼ਰੂਰਤ ਕੀਤੀ, ਪਹਿਲ ਕਦਮ ਕੀਤੀ। ਹੂੰ। ਜੀ।
ਤਾਂ ਦੇਖੋ ਜੋੜਾ ਮਾਜਰਾ ਨੂੰ ਕਿਉਂ ਸੋਹਾਂ ਚੱਕਣੀਆਂ ਪੈ ਰਹੀਆਂ ਨੇ? ਇਹਦਾ ਮਤਲਬ ਹੈ ਕੋਈ ਉਂਗਲ ਉਹਨਾਂ ਵੱਲ ਹੋ ਰਹੀ ਹੈ ਨਾ ਤਦ ਹੀ।
ਹੂੰ, ਉਹ ਆ ਹੀ ਰਹੀ ਸੀ ਨਾ ਇੱਕ ਸੰਕੇਤ, ਇੱਕ ਗੱਲ ਵੀ ਕੀਤੀ ਸੀ ਟਿੱਪਰਾਂ ਦੇ ਮਾਮਲੇ ਦੇ ਵਿੱਚ।
ਤੇ ਫਿਰ ਤੁਸੀਂ ਉੱਥੋਂ ਦੇ ਬਈ ਮੋਹਤਬਾਰ ਹੋ, ਜੋੜਾ ਮਾਜਰਾ ਜੀ ਬਹੁਤ ਤਜਰਬੇਕਾਰ ਹੋ ਗਏ ਨੇ ਹੁਣ ਤਾਂ, ਦੋ ਵਾਰੀ ਤਾਂ ਮੰਤਰੀ ਰਹਿ ਚੁੱਕੇ ਆ, ਠੀਕ ਹੈ ਨਾ ਜੀ।
ਹੂੰ। ਜੀ।
ਚਲੋ ਵਿਵਾਦ ਹੁੰਦੇ ਰਾਜਨੀਤਿਕ ਜੀਵਨ 'ਚ, ਬਥੇਰਾ ਕੁਝ ਹੁੰਦਾ, ਹੁਣ ਤੁਸੀਂ ਤਜਰਬੇਕਾਰ ਹੋ, ਇਹਨਾਂ ਚੀਜ਼ਾਂ ਨੂੰ ਠੀਕ ਕਰੋ ਨਾ।
ਹੂੰ।
ਸੱਤ ਕਿ ਛੇ ਘਰਾਂ ਦੇ ਉੱਥੇ ਚਿਰਾਗ ਬੁੱਝੇ ਨੇ, ਸਭ ਨਿਆਂ ਦਿਓ, ਤੁਹਾਡਾ ਫਰਜ਼ ਬਣਦਾ, ਸਰਕਾਰ ਤੁਹਾਡੀ ਹੈ, ਜ਼ਿੰਮੇਵਾਰੀ ਤੁਹਾਡੀ ਹੈ ਸਾਹਿਬ।
ਬਿਲਕੁਲ। ਫਰਜ਼ ਬਣਦਾ ਜੀ, ਬਹੁਤ ਦੇਰ ਲੱਗ ਗਈ, ਇੰਨੀ ਦੇਰ ਲੱਗਣੀ ਨਹੀਂ ਚਾਹੀਦੀ ਸੀ ਵੈਸੇ। ਹੂੰ।
ਇਹਦੇ 'ਚ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਹੁਣ ਪੀੜਤਾਂ ਨੂੰ ਥੋੜ੍ਹੀ ਕਹੀਏ ਕਿ ਬੇਨਤੀ ਹੈ ਜੀ ਤੁਸੀਂ ਚੁੱਪ ਕਰਕੇ ਬਹਿ ਜਾਓ।
ਜੀ ਜੀ।
ਸਰ ਉਹ ਆਪਦੇ ਬੱਚੇ ਥੋੜ੍ਹੀ ਵਾਪਸ ਮੰਗ ਰਹੇ ਨੇ ਤੁਹਾਡੇ ਤੋਂ ਕਿ ਸਾਡੇ ਬੱਚੇ ਲਿਆ ਕੇ ਦਿਓ, ਉਹ ਤਾਂ ਸੰਭਵ ਹੀ ਨਹੀਂ ਹੈ ਨਾ।
ਬਿਲਕੁਲ। ਹੂੰ, ਨਿਆਂ ਹੀ ਮੰਗ ਰਹੇ ਨੇ, ਬਿਲਕੁਲ।
ਉਹ ਤਾਂ ਕਹਿ ਰਹੇ ਕਿ ਅਰੇ ਬੇਦੋਸ਼ੇ ਮਾਸੂਮ ਜਿਹਨੇ ਮਾਰੇ ਆ ਯਾਰ ਜਿਸ ਸਿਸਟਮ ਨੇ, ਕਿ ਉਹਦੇ 'ਚ ਥੋੜ੍ਹਾ ਨਿਆਂ ਤਾਂ ਦੇ ਦਿਓ ਯਾਰ।
ਹੂੰ। ਘੱਟੋ ਘੱਟ ਆਉਣ ਵਾਲੇ ਕਿਸੇ ਦੇ ਬੱਚੇ ਇਸ ਤਰ੍ਹਾਂ ਹਾਦਸਾਗ੍ਰਸਤ ਨਾ ਹੋਣ।
ਤੁਸੀਂ ਸੋਚ ਕੇ ਦੇਖੋ ਯਾਰ, ਮੇਰਾ ਵੀ ਬੱਚਾ, ਤੁਹਾਡਾ ਵੀ, ਚਲੋ ਸਾਰਿਆਂ 'ਚ ਕੋਈ ਨਾ ਕੋਈ ਬੱਚਾ ਸਕੂਲ ਜਾਂਦਾ।
ਹੂੰ।
ਸਰ ਜਦੋਂ ਆਪਾਂ ਸਕੂਲ ਭੇਜਦੇ ਹਾਂ ਨਾ ਸਵੇਰੇ, ਠੀਕ ਹੈ, ਕਿ ਇੱਕ ਮਾਹੌਲ ਹੁੰਦਾ ਹੈ, ਬੱਚਾ ਜਾਂਦਾ ਹੈ ਜੀ, ਕਈ ਵਾਰ ਉਹ ਉਦਾਸ ਹੁੰਦਾ, ਕਈ ਵਾਰ ਖੁਸ਼ ਹੁੰਦਾ, ਮਾਂ ਪਰੌਂਠੇ ਖਵਾਉਂਦੀ ਆ,
ਜੀ। ਹੂੰ। ਹੂੰ।
ਵਿੱਤ ਅਨੁਸਾਰ ਘਰਾਂ ਚੋਂ ਫਰੂਟ ਜਾਂਦੇ ਨੇ।
ਹੂੰ।
ਐ ਮਤਲਬ ਕਿ ਬੱਚਾ ਤੋਰਨਾ ਹੁੰਦਾ ਨਾ ਜਿਹੜਾ, ਐ ਕਹਿ ਲਓ ਕਿ ਆਪਦੀ ਰੂਹ ਕੱਢ ਕੇ ਨਾ ਵੈਨ 'ਚ ਚੜਾਉਣੀ ਹੁੰਦੀ ਆ, ਠੀਕ ਹੈ ਨਾ, ਜਿਸਮ ਉੱਥੇ ਰਹਿ ਜਾਂਦਾ।
ਬਹੁਤ ਚਾਅ ਹੁਲਾਰ ਬਹੁਤ ਹੁੰਦੇ ਨੇ। ਹੂੰ। ਜੀ ਜੀ ਜੀ।
ਤੋ ਬਈ ਉਹ ਜਿਹੜੀਆਂ ਮਾਵਾਂ ਨੇ ਤੋਰੇ ਆ ਤੇ ਮੁੜ ਕੇ ਲਾਸ਼ਾਂ ਦੇ ਰੂਪ ਦੇ ਵਿੱਚ ਉੱਥੇ ਉਹਨਾਂ ਦੀ ਝੋਲੀ ਪਏ ਆ, ਉਹਨਾਂ ਨੂੰ ਨਿਆਂ ਜ਼ਰੂਰ ਦਿਓ ਸਾਹਿਬ, ਨਿਆਂ ਜ਼ਰੂਰ ਦਿਓ।
ਓ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ, ਇਹ ਸੱਚੀ ਬੜੀ ਮੰਦਭਾਗੀ ਹੈ, ਜਦੋਂ ਵੀ ਗੱਲ ਯਾਦ ਕਰ ਲੈਂਦੇ ਹਾਂ ਨਾ ਤੇ ਸੱਚੀ ਮਨ ਭਰਦਾ ਵਾਰ-ਵਾਰ।
ਬਈ ਮਹਿਸੂਸ ਹੁੰਦਾ, ਜੇ ਤੁਹਾਡੇ ਮਨ ਦੇ ਅੰਦਰ ਦਰਦ ਹੈ ਤਾਂ ਮਹਿਸੂਸ ਹੋਊਗਾ।
ਹੂੰ।
ਜੇ ਤੁਸੀਂ ਪੱਥਰ ਦਿਲ ਹੋ ਜਾਂ ਬੇਦਿਲ ਹੋ, ਦਿਲ ਹੈ ਹੀ ਨਹੀਂ ਹੈ, ਤਾਂ ਫਿਰ ਕੀ ਕਹਿ ਸਕਦੇ ਆ ਸਾਹਿਬ?
ਹੂੰ। ਜੀ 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 ਬਿਲਕੁਲ ਮਿੰਟੂ ਜੀ। ਅ, ਸਮਾਂ ਹੋਣ ਲੱਗਿਆ ਜੀ, ਪਰ ਇੱਕ ਨਾ ਬੜੀ ਜ਼ਰੂਰੀ ਗੱਲ ਤੁਹਾਡੇ ਤੋਂ ਹੋਰ ਵੀ ਪੁੱਛਣੀ। ਉਹ ਈਥਨੌਲ ਵਾਲਾ ਮਾਮਲਾ ਜਿਹੜਾ ਉਹ ਬੜਾ ਉਲਝਿਆ ਜਿਹਾ ਪਿਆ, ਉਹਦੇ 'ਚ ਕਦੇ ਸਰਕਾਰ ਆਪ ਦਾ ਪ੍ਰਤੀਕਰਮ ਦੇ ਦਿੰਦੀ ਹੈ, ਕਦੇ ਦੂਜੇ ਪਾਸਿਓਂ ਪ੍ਰਤੀਕਰਮ ਆ ਜਾਂਦਾ। ਉਹ ਮਸਲਾ ਕਿੱਥੇ ਜੇ ਪਹੁੰਚਿਆ, ਕੋਈ ਹੱਲ ਵੀ ਹੋਇਆ ਜਾਂ ਕੋਈ ਕੋਈ ਸਪਸ਼ਟਤਾ ਵੀ ਹੋਈ ਜਾਂ ਅਜੇ ਵੀ ਉਲਝਣ ਹੀ ਹੈ ਬਸ ਉਹਦੇ ਵਿੱਚ ਵੀ?
ਵੇਖੋ, ਗੱਲ ਇਹ ਆ ਕਿ ਈਥਨੌਲ ਵਾਲੇ ਮਾਮਲੇ 'ਚ ਅੱਜ ਇਹਨਾਂ ਨੇ ਕੋਟ ਸ਼ਮੀਰ ਦੀ ਚੌਂਕੀ ਦਾ ਜਿਹੜਾ ਉਹ ਇੰਚਾਰਜ ਮੁਅੱਤਲ ਕਰ ਦਿੱਤਾ, ਉਹਦੀ ਖਬਰ ਲੱਗੀ ਪੜ੍ਹੀ ਮੈਂ।
ਹੂੰ।
ਕਮਾਲ ਦੀ ਗੱਲ ਆ ਯਾਰ, ਕਿੱਥੇ ਹਲ ਉਕੜ, ਕਿੱਥੇ ਹਲ ਉਕੜੂ ਤੇ ਕਿੱਥੇ ਬੁੱਢੀ ਦਾ ਮਰਨਾ, ਕਮਾਲ ਹੋ ਗਈ ਆ।
ਹੂੰ।
ਮਤਲਬ ਹੁਣ ਦੇਖੋ, ਇਹ ਮੈਂ ਤੁਹਾਨੂੰ ਡੇ ਵਨ ਤੋਂ ਕਹਿ ਰਿਹਾ ਸੀਗਾ ਨਾ ਕਿ ਇਹਨਾਂ ਦਾ ਪੰਗਾ ਪੈ ਗਿਆ ਸੰਧੂਆਂ ਨਾਲ, ਪੰਗਾ ਪਿਆ ਗਲਤ ਤਰੀਕੇ ਨਾਲ।
ਜੀ। ਹੂੰ।
ਹੁਣ ਇਹਨਾਂ ਦੇ ਸ਼ਾਇਦ ਕਮਿਸ਼ਨਰ ਨੇ ਕੱਲ ਚਿੱਠੀ ਵੀ ਕੱਢਤੀ ਆ ਐਕਸਾਈਜ਼ ਵਾਲਿਆਂ ਨਾਲ ਕਿ ਬਾਈ ਉਹ ਜੇ ਕੋਈ ਚੋਰੀ ਕਰਦਾ ਫੜਿਆ ਗਿਆ ਡਰਾਈਵਰ ਤਾਂ ਮਤਲਬ ਮਾਲਕ ਤੇ ਵੀ ਮੁਕੱਦਮਾ ਹੋਊਗਾ।
ਜੀ। ਹੂੰ।
ਅਰੇ ਸਾਹਿਬ, ਜੇ ਇਦਾਂ ਤੇ ਜੇ ਏਐਸਆਈ ਕੋਈ ਫੜਿਆ ਜਾਂਦਾ ਫਿਰ ਡੀਐਸਪੀ ਤੇ ਵੀ ਪਰਚਾ ਕਰੋ, ਜੇ ਕੋਈ ਡੀਐਸਪੀ ਫੜਿਆ ਜਾਂਦਾ ਤਾਂ ਐਸਐਸਪੀ ਤੇ ਵੀ ਕਰੋ, ਜੇ ਐਸਐਸਪੀ ਫੜਿਆ ਜਾਂਦਾ ਤੇ ਡੀਆਈਜੀ ਤੇ ਕਰੋ, ਡੀਆਈਜੀ ਫੜਿਆ ਜਾਂਦਾ ਤੇ ਡੀਜੀਪੀ ਤੇ ਕਰੋ, ਜੇ ਡੀਜੀਪੀ ਫੜਿਆ ਗਿਆ ਤਾਂ।
ਉੱਪਰ ਵਾਲੇ ਤੇ ਵੀ ਕਰੋ। ਹੂੰ। ਹੂੰ।